ਤਰਨ ਤਾਰਨ ਦੀ ਹਾਰ ਤੋਂ ਬਾਅਦ ਕਾਂਗਰਸ ਦੇ ਅੰਦਰ ਘਮਸਾਨ ਹੈ। ਰਾਜਾ ਵੜਿੰਗ ਤੇ ਪ੍ਰਤਾਪ ਬਾਜਵੇ ਦਾ ਕੀ ਅਸਤੀਫਾ ਹੋਵੇਗਾ? ਕੀ ਚੋਣ ਲੜਨਾ ਚਾਹੁੰਦੇ ਸੀ ਤਰਨ ਤਾਰਨ ਵਾਲੀ ਸੁਖਜਿੰਦਰ ਸਿੰਘ ਰੰਧਾਵਾ? ਇਸ ਨੂੰ ਲੈ ਕੇ ਕਈ ਚੀਜ਼ਾਂ ਗਰਦਿਸ਼ ਕਰ ਰਹੀਆਂ ਨੇ। ਕਾਂਗਰਸ ਦੇ ਅੰਦਰ ਉਥਲ-ਪੁਥਲ ਬਹੁਤ ਤੇਜ਼ ਹੈ ਤੇ ਬਿਹਾਰ ਦੇ ਇਲੈਕਸ਼ਨਾਂ 'ਚ ਹੋਈ ਬੁਰੀ ਹਾਰ ਵੀ ਕਾਂਗਰਸ ਹਾਈਕਮਾਨ ਦੇ ਲਈ ਕੀ ਪੰਜਾਬ ਦੇ ਵਿੱਚ ਕੋਈ ਰੋੜਾ ਬਣ ਸਕਦੀ ਹੈ ਤਬਦੀਲੀ ਦੇ ਵਿੱਚ, ਇਸ ਤੇ ਵੀ ਗੱਲ ਕਰਾਂਗੇ। ਆਖਰਕਾਰ ਕਾਂਗਰਸ ਦੇ ਅੰਦਰ ਚੱਲ ਕੀ ਰਿਹਾ ਹੈ? ਕੀ ਵੜਿੰਗ ਤੇ ਬਾਜਵਾ ਦੀ ਵਿਦਾਈ ਤੈਅ ਹੋ ਚੁੱਕੀ ਹੈ? ਤਰਨ ਤਾਰਨ ਦੀ ਚੋਣ ਨੇ, ਤਰਨ ਤਾਰਨ ਦੀ ਹਾਰ ਨੇ ਕੀ ਕਾਂਗਰਸ ਦੇ ਅੰਦਰ ਨਵੀਂ ਲੀਡਰਸ਼ਿਪ ਵੱਲ ਜਾਣ ਦਾ ਰਾਹ ਖੋਲ੍ਹ ਦਿੱਤਾ? ਆਖਿਰਕਾਰ ਨਵਾਂ ਪ੍ਰਧਾਨ ਕੌਣ ਬਣ ਸਕਦਾ ਹੈ, ਇਸ ਨੂੰ ਲੈ ਕੇ ਵੀ ਚਰਚਾ ਕਰਾਂਗੇ। ਵੜਿੰਗ ਤੇ ਬਾਜਵੇ ਦੇ ਅਸਤੀਫੇ ਬਾਰੇ ਕੀ ਚਰਚਾ ਚੱਲ ਰਹੀ ਹੈ ਮੀਡੀਆ ਦੇ ਅੰਦਰ, ਇਹ ਵੀ ਤੁਹਾਨੂੰ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਤਰਨ ਤਾਰਨ ਦੀ ਜਿਮਨੀ ਚੋਣ ਦਾ। ਤਰਨ ਤਾਰਨ ਦੀ ਜਿਮਨੀ ਚੋਣ ਕਾਂਗਰਸ ਨੇ ਪਹਿਲਾਂ ਹੀ ਇੱਦਾਂ ਸ਼ੁਰੂ ਕੀਤੀ ਕਿ ਜਿਵੇਂ ਕਾਂਗਰਸ ਦਿਲਚਸਪੀ ਨਹੀਂ ਲੈ ਰਹੀ ਹੁੰਦੀ। ਉਮੀਦਵਾਰ ਦੀ ਨੂੰ ਐਲਾਨਣ 'ਚ ਦੇਰੀ, ਫਿਰ ਜਦੋਂ ਉਮੀਦਵਾਰ ਐਲਾਨਿਆ ਗਿਆ ਉਸ ਤੋਂ ਬਾਅਦ ਵੀ ਕਾਫੀ ਕੁਝ ਚੱਲਦਾ ਰਿਹਾ, ਪਰ ਆਖਰ 'ਚ ਸ਼ੁਰੂਆਤੀ ਦੌਰ ਤੋਂ ਥੋੜ੍ਹਾ ਕੁ ਬਾਅਦ ਕਹਿ ਲਈਏ, ਇੱਕ ਹਫ਼ਤੇ ਕੁ ਬਾਅਦ ਤਾਂ ਕਾਂਗਰਸ ਨੇ ਆਪਣੀ ਕੰਪੇਨ ਨੂੰ ਬੈਲੈਂਸ ਕੀਤਾ, ਕਾਂਗਰਸ ਲੜਦੀ ਹੋਈ ਨਜ਼ਰ ਆਉਣ ਲੱਗੀ ਸੀ। ਪਰ ਅਖੀਰ ਤੱਕ ਜਾਂਦੇ ਜਾਂਦੇ ਕਾਂਗਰਸ ਬਿਲਕੁਲ ਐਵੇਂ ਚਲੇਗੀ ਕਿ ਜਿਵੇਂ ਕਾਂਗਰਸ ਦੇ ਅੰਦਰ ਲੱਗਦਾ ਦਿਲਚਸਪੀ ਨਹੀਂ ਹੁੰਦੀ, ਕੋਈ ਗੱਲ ਨਹੀਂ ਯਾਰ ਲੜਨੀ ਆ ਖੜ੍ਹੇ ਆ ਬਸ, ਐ ਵਾਲੀ ਸਥਿਤੀ ਸੀਗੀ ਵੀ ਚੱਕਰ ਹੀ ਨਹੀਂ ਕੋਈ ਮੰਨਿਆ ਉਹਨਾਂ ਨੇ। ਆਖਰਕਾਰ ਉਸ ਤੋਂ ਬਾਅਦ ਆਏ ਨਤੀਜੇ, ਤੇ ਉਹ ਨਤੀਜੇ ਕਾਂਗਰਸ ਦੇ ਲਈ ਕੀ ਕਹਿੰਦੇ ਆ ਤੇ ਕਾਂਗਰਸ ਦੇ ਅੰਦਰ ਚੱਲ ਕੀ ਰਿਹਾ। ਚਰਚਾ ਇਹ ਚੱਲ ਰਹੀ ਹੈ ਕਿ ਕਾਂਗਰਸ ਦੇ ਅੰਦਰ ਅੰਦਰੂਨੀ ਕਲੇਸ਼ ਵੱਧ ਰਿਹਾ। ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਦੇ ਵਿਰੁੱਧ ਧੜੇ ਜਿਹੜੇ ਆ ਉਹ ਸਰਗਰਮ ਹੋ ਚੁੱਕੇ ਆ ਤੇ ਉਹ ਇਹ ਗੱਲ ਕਹਿ ਰਹੇ ਆ ਕਿ ਇਹਨਾਂ ਦੋਵਾਂ ਆਗੂਆਂ ਦੇ ਕਾਰਨ ਇਹਨਾਂ ਦੀ ਅਗਵਾਈ ਦੇ ਵਿੱਚ ਇਹ ਚੋਣ ਲੜੀ ਗਈ ਸੀ। ਕਰਨਵੀਰ ਬੁਰਜ ਪ੍ਰਤਾਪ ਸਿੰਘ ਬਾਜਵਾ ਦੇ ਕੈਂਡੀਡੇਟ ਦੇ ਤੌਰ ਤੇ, ਉਮੀਦਵਾਰ ਦੇ ਤੌਰ ਤੇ ਲਿਆਂਦੇ ਗਏ। ਇੱਥੋਂ ਤੱਕ ਕਿ ਜਿਹੜਾ ਇਹ ਕੈਂਡੀਡੇਟ ਬਦਲੇ ਜਾਣੇ ਸੀ, ਬਦਲੇ ਜਾਣ ਦੀ ਵੀ ਚਰਚਾ ਸੀ, ਉੱਤੇ ਅੱਗੇ ਗੱਲ ਕਰਦੇ ਹਾਂ। ਤਾਂ ਉਸ ਦੇ ਬਾਵਜੂਦ ਵੀ ਇਹ ਲੋਕ ਨਹੀਂ ਮੰਨੇ ਤੇ ਇਹਨਾਂ ਨੇ ਕਿਹਾ ਕਿ ਸਾਡਾ ਕੈਂਡੀਡੇਟ ਬਹੁਤ ਮਜ਼ਬੂਤ ਹੈ ਤੇ ਅਸੀਂ ਇਸੇ ਤੇ ਹੀ ਲੜਾਂਗੇ। ਇਹ ਲੜੇ ਵੀ, ਪਰ ਨਤੀਜੇ ਇਹ ਆਏ ਕਿ ਕਰਨਵੀਰ ਬੁਰਜ ਦੀ ਜ਼ਮਾਨਤ ਜ਼ਬਤ ਹੋ ਗਈ। ਹੁਣ ਕਰਨਵੀਰ ਬੁਰਜ ਦਾ ਕੀ ਹਾਲ ਹੈ, ਤੁਸੀਂ ਉਸ ਦਿਨ ਮੀਡੀਆ, ਹਾਲਾਂਕਿ ਮੀਡੀਆ ਵਾਲੇ ਭਰਾ ਵੀ ਸਾਡੇ ਕਲਮੀ ਭਰਾ ਧੱਕਾ ਕਰ ਰਹੇ ਸੀ, ਜਦੋਂ ਵਿਅਕਤੀ ਨਹੀਂ ਬੋਲਣਾ ਚਾਹੁੰਦਾ ਤਾਂ ਤੁਸੀਂ ਉਸ ਨੂੰ ਕਿਉਂ ਛੇੜ ਰਹੇ ਹੋ ਬਾਰ-ਬਾਰ? ਜੇ ਉਹਨਾਂ ਨੇ ਜਵਾਬ ਦੇਣਾ ਹੁੰਦਾ ਤਾਂ ਤੁਹਾਡੇ ਪਹਿਲੇ ਸਵਾਲ ਦੇ ਜਵਾਬ 'ਚ ਹੀ ਜਵਾਬ ਦੇ ਦਿੰਦੇ। ਖੈਰ, ਉੱਥੇ ਉਹਨਾਂ ਦਾ ਜਿਹੜਾ ਵਿਵਹਾਰ ਸੀ ਤੁਸੀਂ ਉਹ ਦੇਖ ਹੀ ਲਿਆ, ਤਾਂ ਉਹ ਵੀ ਬਹੁਤੇ ਖੁਸ਼ ਨਹੀਂ ਹਨ।
ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ, ਇਹ ਦੋਨਾਂ ਦਾ ਉਮੀਦਵਾਰ ਵੀ ਇਹਨਾਂ ਦਾ ਕਿਹਾ ਜਾਂਦਾ ਸੀ, ਖਾਸ ਕਰਕੇ ਪ੍ਰਤਾਪ ਸਿੰਘ ਬਾਜਵਾ ਦਾ, ਤੇ ਅਗਵਾਈ ਰਾਜਾ ਵੜਿੰਗ ਕਰ ਰਹੇ ਸੀ। ਰਾਜਾ ਵੜਿੰਗ ਦੇ ਉੱਤੇ ਹੁਣ ਦਬਾਅ ਹੈ। ਰਾਜਾ ਵੜਿੰਗ ਜਾਂ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਕਾਂਗਰਸ 'ਚ, ਉਹ ਕਹਿੰਦੇ ਕਿ ਹਾਈ ਕਮਾਂਡ ਸਾਨੂੰ ਕਿਹੜੇ ਮੂੰਹ ਨਾਲ ਹਟਾਊਗੀ, ਬਿਹਾਰ ਵੀ ਤਾਂ ਹਾਰ ਹੀ ਗਏ, ਹੁਣ ਬਿਹਾਰ ਕੀ ਰਾਹੁਲ ਗਾਂਧੀ ਅਸਤੀਫਾ ਦੇ ਦੂਗਾ? ਯਾਨੀ ਕਿ ਇਸ ਤਰ੍ਹਾਂ ਦੀ ਵੀ ਚੀਜ਼ ਆ ਜਿਹੜੀ ਚੱਲ ਰਹੀ ਹੈ ਕਿ ਉਹਨਾਂ ਕੋਲੇ ਇਖਲਾਕੀ ਨੈਤਿਕ ਅਧਿਕਾਰ ਨਹੀਂ ਰਿਹਾ ਹਾਈ ਕਮਾਂਡ ਕੋਲੇ। ਪਰ ਸਵਾਲ ਇਹ ਹੈ ਕਿ ਬਿਹਾਰ ਤੇ ਪੰਜਾਬ 'ਚ ਫਰਕ ਹੈ। ਬਿਹਾਰ ਦੇ ਵਿੱਚ ਤਾਂ ਕਾਂਗਰਸ ਜੇ ਜਿੱਤ ਵੀ ਜਾਂਦੀ ਤਾਂ ਤੇਜਸਵੀ ਯਾਦਵ ਨੇ ਮੁੱਖ ਮੰਤਰੀ ਬਣਨਾ ਸੀ, ਪਰ ਪੰਜਾਬ ਦੇ ਵਿੱਚ ਤਾਂ ਇਹ ਨਹੀਂ ਹੋਣਾ। ਪੰਜਾਬ 'ਚ ਜੇ ਕਾਂਗਰਸ ਜਿੱਤਦੀ ਹੈ ਤਾਂ ਕਾਂਗਰਸ ਦਾ ਬੰਦਾ ਹੀ ਮੁੱਖ ਮੰਤਰੀ ਬਣੂਗਾ। ਸ਼ਾਇਦ ਪੰਜਾਬ ਦੇ ਲੀਡਰ ਸਾਡੇ ਨਾਲੋਂ ਬਹੁਤੇ ਸਿਆਣੇ ਹੋਣ ਤੇ ਹਾਈ ਕਮਾਂਡ ਨਾਲੋਂ ਵੀ ਬਹੁਤੇ ਸਿਆਣੇ ਹੋਣ, ਉਹ ਇਹ ਛੋਟੀ ਜਿਹੀ ਚੀਜ਼ ਨਾ ਸਮਝ ਸਕੇ ਹੋਣ, ਵੱਡਾ ਸੋਚਦੇ ਹੋਣ ਕੁਛ। ਹੁਣ ਕਾਂਗਰਸ ਦੇ ਅੰਦਰ ਇਹ ਕਲੇਸ਼ ਕਾਫੀ ਵੱਧ ਚੁੱਕਿਆ, ਉਹ ਧੜੇ ਸਰਗਰਮ ਹੋ ਚੁੱਕੇ ਨੇ ਜਿਹੜੇ ਕਹਿੰਦੇ ਨੇ ਕਿ ਰਾਜਾ ਵੜਿੰਗ ਨੂੰ ਤੋਰਿਆ ਜਾਵੇ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਤੋਰਿਆ ਜਾਵੇ। ਤੇ ਹੋ ਸਕਦਾ ਹੈ ਕਿ ਨੈਤਿਕ ਤੌਰ ਦੇ ਉੱਤੇ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਰਾਜਾ ਵੜਿੰਗ ਹੋਣੀ ਆਪਣੇ ਅਸਤੀਫੇ ਦੇ ਦੇਣ ਤੇ ਪ੍ਰਤਾਪ ਬਾਜਵਾ ਵੀ ਅਸਤੀਫੇ ਦੇ ਦੇਣ। ਇਹ ਇੱਕ ਚੀਜ਼ ਹੈ ਜਿਹੜੀ ਉਹ ਚੱਲ ਰਹੀ ਹੈ, ਨਹੀਂ ਤਾਂ ਫਿਰ ਤੋਰਿਆ ਜਾਣਾ ਤਾਂ ਤੈਅ ਹੈ। ਕਿਉਂਕਿ ਕੱਲ੍ਹ ਭਾਰਤ ਭੂਸ਼ਣ ਆਸ਼ੂ ਵੀ ਮੈਦਾਨ 'ਚ ਆਏ, ਉਹ ਕਹਿੰਦੇ ਕਿ ਪੁਲਿਸ ਲੜ ਰਹੀ ਸੀ ਲੁਧਿਆਣੇ ਵਾਲੇ ਇਲੈਕਸ਼ਨ ਦੀ, ਉਹਨਾਂ ਨੇ ਉਦਾਹਰਨ ਦਿੱਤੀ, ਤੁਸੀਂ ਇਸ ਨੂੰ ਕਾਂਗਰਸ ਦੇ ਕਲੇਸ਼ ਵਜੋਂ ਉਭਾਰਿਆ, ਮੀਡੀਆ ਤੇ ਸਵਾਲ ਚੁੱਕ ਰਹੇ ਸੀ। ਉਹਨਾਂ ਦੇ ਸਵਾਲ ਕਾਫੀ ਹੱਦ ਤੱਕ ਕੁਝ ਗੱਲਾਂ 'ਚ ਜਾਇਜ਼ ਸੀ, ਕੁਝ 'ਚ ਨਹੀਂ ਜਾਇਜ਼ ਸੀ। ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੀਡੀਆ ਨੇ ਹੁਣ ਕਹਿ ਤਾ ਕਿ ਅਕਾਲੀ ਦਲ ਲਈ ਰਾਹ ਖੁੱਲ੍ਹ ਗਿਆ ਜਦੋਂ ਤਰਨ ਤਾਰਨ ਦੇ ਇਲੈਕਸ਼ਨ ਦੇ ਨਤੀਜੇ ਆਏ, ਸਾਡੇ ਵਾਰੀ ਤੁਸੀਂ ਕਹਿੰਦੇ ਸੀ ਕਿ ਫੁੱਟ ਹੈ। ਠੀਕ ਹੈ ਕਿ ਫੁੱਟ ਤੁਹਾਡੀ ਉਹ ਦਿਖੀ, ਉਹ ਜਾਇਜ਼ ਸੀ ਤੇ ਉਹ ਦਿਖਾਉਣੀ ਵੀ ਬਣਦੀ ਸੀਗੀ। ਕਾਂਗਰਸ ਜੇ ਉੱਥੇ ਤਕੜੇ ਹੋ ਕੇ ਲੜਦੀ ਤਾਂ ਸੰਜੀਵ ਅਰੋੜਾ ਦੇ ਜਿੱਤਣ ਦਾ, ਜੇ ਜਿੱਤ ਵੀ ਜਾਂਦੇ ਸੰਜੀਵ ਅਰੋੜਾ ਤਾਂ ਜਿੱਤਣ ਦਾ ਮਾਰਜਨ ਜਿਹੜਾ ਉਹ ਘੱਟ ਹੁੰਦਾ, ਆ ਭਾਰਤ ਭੂਸ਼ਣ ਆਸ਼ੂ ਜ਼ਿਆਦਾ ਵੋਟਾਂ ਲੈ ਕੇ ਜਾਂਦੇ ਤੇ ਲੜਾਈ ਹੋਰ ਤਕੜੀ ਹੋ ਕੇ ਨਿਕਲਦੀ। ਕਿਉਂਕਿ ਇਹ ਗੱਲ ਤਾਂ ਭਾਰਤ ਭੂਸ਼ਣ ਆਸ਼ੂ ਦੇ ਬਹੁਤ ਨੇੜਲੇ ਲੋਕਾਂ ਨੇ ਮੇਰੇ ਕੋਲ ਵੀ ਮੰਨੀ, ਮੈਂ ਜਦੋਂ ਲੁਧਿਆਣਾ ਵੈਸਟ ਦੀ ਇਲੈਕਸ਼ਨ ਕਵਰ ਕਰਨ ਗਿਆ ਸੀ ਤਾਂ ਇਹ ਚੀਜ਼ ਤਾਂ ਹੈ। ਪਰ ਗੱਲ ਇਹ ਹੈ ਕਿ ਭਾਰਤ ਭੂਸ਼ਣ ਆਸ਼ੂ ਕਹਿੰਦੇ ਕਿ ਤਰਨ ਤਾਰਨ ਵਾਲੇ ਮਾਮਲੇ ਤੁਸੀਂ ਹੋਰ ਕੁਝ ਦਿਖਾ ਰਹੇ ਹੋ। ਰਾਜਾ ਵੜਿੰਗ ਵੀ ਕਹਿੰਦੇ ਕਿ ਪਾਰਟੀ ਦੇ ਅੰਦਰ ਕੋਈ ਫੁੱਟ ਨਹੀਂ ਹੈਗੀ, ਉਹਨਾਂ ਨੇ ਵੀ ਬਿਆਨ ਦਿੱਤਾ ਕਿ ਕੋਈ ਫੁੱਟ ਨਹੀਂ, ਅਸੀਂ ਇਕਜੁੱਟ ਹੋ ਕੇ ਲੜੇ, ਇਹ ਪੰਥਕ ਸੀਟ ਸੀ, ਕਾਂਗਰਸ ਇੱਥੋਂ ਸਿਰਫ ਇੱਕ ਵਾਰ ਜਿੱਤੀ ਹੈ, ਇਸ ਤਰ੍ਹਾਂ ਦੇ ਇਹਦਾ ਪੁਲਿਸ ਨੇ ਸੀਟ ਜਿਤਾਈ ਆ, ਆਪ ਨੂੰ ਪੁਲਿਸ ਲੜ ਰਹੀ ਸੀ, ਉਹਨਾਂ ਦਾ ਵੀ ਇਹੀ ਕਹਿਣਾ। ਪਰ ਜੋ ਚਰਚਾ ਚੱਲ ਰਹੀ ਹੈ ਕਿ ਕਾਂਗਰਸ ਚਾਹੁੰਦੀ ਹੈ ਕਿ ਹੁਣ ਦੇਖੋ, ਇੱਕ ਤਾਂ ਉਹ ਚਾਹੁੰਦੀ ਹੈ ਕਿ ਮਾਲਵੇ ਦੇ ਵਿੱਚੋਂ ਹੋਵੇ ਤਾਂ ਚੰਗੀ ਗੱਲ ਹੈ, ਆਰਥਿਕ ਪੱਖੋਂ ਵੀ ਮਜ਼ਬੂਤ ਹੋਵੇ, ਧਾਕੜ ਵੀ ਹੋਵੇ ਤੇ ਉਹਦੀ ਪੈਨ ਪੰਜਾਬ ਅਪੀਲ ਹੋਵੇ। ਜੇਕਰ ਮੀਡੀਆ ਕੋਰੀਡੋਰਸ ਦੀ ਗੱਲ ਕਰੀਏ ਜਾਂ ਆਮ ਲੋਕਾਂ 'ਚ ਵਿਚਰ ਕੇ ਦੇਖੀਏ ਤਾਂ ਚਰਨਜੀਤ ਸਿੰਘ ਚੰਨੀ ਦਾ ਨਾਂ ਕਾਫੀ ਅੱਗੇ ਨਿਕਲ ਜਾਂਦਾ ਹੈ, ਪਰ ਕਾਂਗਰਸ ਹਾਈ ਕਮਾਂਡ ਕੀ ਇਸ ਤੇ ਮੁਤਮਿਨ ਹੈ, ਇਹ ਇੱਕ ਸਵਾਲ ਹੈ।
ਇੱਕ ਦੋ ਵੱਖ-ਵੱਖ ਸਰਵੇ ਵੀ ਜਿਹੜੇ ਦੇਖੇ ਗਏ, ਉਹਨਾਂ 'ਚ ਵੀ ਚੰਨੀ ਦਾ ਨਾਂ ਜਿਹੜਾ ਉਹ ਚੱਲਦਾ ਰਿਹਾ। ਚੰਨੀ ਦੀ ਅਪੀਲ ਪੈਨ ਪੰਜਾਬ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਤੇ ਜਿਵੇਂ ਉਹਨਾਂ ਨੂੰ ਇੱਕ ਵਿਸ਼ੇਸ਼ ਜਾਤੀ ਨਾਲ ਜੋੜ ਕੇ ਦੇਖਿਆ ਜਾਂਦਾ, ਉਵੇਂ ਦੀ ਵੀ ਚੰਨੀ ਹੋਰਾਂ ਦੀ ਅਪੀਲ ਨਹੀਂ ਹੈਗੀ। ਚੰਨੀ ਹੋਰਾਂ ਦੀ ਅਪੀਲ ਸਗੋਂ ਜਿਹੜੇ ਕਾਂਗਰਸ ਦੇ ਕਈ ਜੱਟ ਲੀਡਰ ਹੈ ਉਹਨਾਂ ਦੇ ਮੁਕਾਬਲੇ ਕਾਫੀ ਜ਼ਿਆਦਾ ਹੈ, ਸਾਰੇ ਹੀ ਜਿਹੜੇ ਵਰਗ ਨੇਗੇ ਉਹਨਾਂ ਦੇ ਅੰਦਰ ਚੰਨੀ ਦਾ ਨਾਂ ਚੱਲ ਰਿਹਾ। ਸੋਰਸਸ ਵੀ ਦੱਸਦੇ ਆ, ਜੋ ਕਾਂਗਰਸ ਨਾਲ ਸੰਬੰਧਿਤ ਸੋਰਸਸ ਹੈ, ਉਹ ਇਹ ਗੱਲ ਕਹਿੰਦੇ ਆ ਕਿ ਪ੍ਰਧਾਨ ਬਦਲਿਆ ਜਾਣਾ, ਪ੍ਰਧਾਨ ਦੇ ਬਦਲਣ ਦੀਆਂ ਪੂਰੀਆਂ ਸੰਭਾਵਨਾਵਾਂ ਨੇ। ਉਹ ਕਹਿੰਦੇ ਕਿ ਜੇਕਰ ਦਲਿਤ ਆਗੂਆਂ 'ਚੋਂ ਕਰੀਏ ਤਾਂ ਚੰਨੀ ਦਾ ਨਾਂ ਸਭ ਤੋਂ ਅੱਗੇ ਆ ਦਲਿਤ ਆਗੂਆਂ 'ਚ, ਤੇ ਜਿਹੜੀ ਟਾਈ ਫਸੀ ਹੋਈ ਹੈ, ਜੇਕਰ ਹਿੰਦੂ ਆਗੂ ਨੂੰ ਪ੍ਰਧਾਨ ਬਣਾਇਆ ਜਾਣਾ ਤਾਂ ਉਹ ਇਸ ਸਮੇਂ ਵਿਜੇਂਦਰ ਸਿੰਗਲਾ ਸਾਬਕਾ ਮੰਤਰੀ ਤੇ ਰਾਣਾ ਕੇਪੀ ਸਿੰਘ, ਜੋ ਕਿ ਸਾਬਕਾ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਤੇ ਸੀਨੀਅਰ ਆਗੂ ਨੇ ਤੇ ਰਾਜਪੂਤ ਬਰਾਦਰੀ ਚੋਂ ਆਉਂਦੇ ਆ, ਤੇ ਬਹੁਤ ਕਹਿ ਲਈਏ ਕਿ ਬੋਲਣ ਦਾ ਸਲੀਕਾ ਰਾਣਾ ਕੇਪੀ ਹੋਰਾਂ ਨੂੰ ਜਿਹੜਾ ਉਹ ਵਿਚਰਨ ਦਾ ਸਲੀਕਾ, ਪੁਰਾਣੇ ਸਿਆਸਤਦਾਨ ਨੇ। ਇਸੇ ਤਰ੍ਹਾਂ ਨਾਲ ਵਿਜੇਂਦਰ ਸਿੰਗਲਾ ਨੇ, ਉਹਨਾਂ ਦਾ ਨਵਾਂ ਖੂਨ ਹੈ, ਹਾਈ ਕਮਾਨ ਦੇ ਨਾਲ ਨੇੜਤਾ ਆ ਉਹਨਾਂ ਦੀ, ਹਾਈ ਕਮਾਨ ਦੇ ਵਿੱਚ ਉਹਨਾਂ ਦੇ ਬਹੁਤ ਠੀਕ ਠਾਕ ਹੈ। ਬਾਕੀ ਉਹਨਾਂ ਦੀ ਐਜ਼ ਸੱਚ ਐਜ ਕੋਈ ਖੁੱਲ੍ਹੀ ਲੜਾਈ ਅੰਦਰ ਖਾਤੇ ਹੋਵੇ, ਆਪਾਂ ਕਿਸੇ ਬਾਰੇ ਕੀ ਕਹਿ ਸਕਦੇ ਆ, ਖੁੱਲ੍ਹੀ ਲੜਾਈ ਕਿਸੇ ਵੀ ਧੜੇ ਦੇ ਨਾਲ ਨਜ਼ਰ ਨਹੀਂ ਆਉਂਦੀ, ਇਸ ਕਰਕੇ ਉਹਨਾਂ ਦਾ ਨਾਂ ਕੰਸੀਡਰ ਹੋ ਰਿਹਾ। ਫਿਰ ਜੱਟ ਸਿੱਖ ਆਗੂਆਂ ਦੇ ਵਿੱਚੋਂ ਕਈ ਨਾਂ ਨੇ, ਪ੍ਰਗਟ ਸਿੰਘ ਹੋਰਾਂ ਦਾ ਨਾਂ ਹੈ, ਜਲੰਧਰ ਛਾਉਣੀ ਤੋਂ ਵਿਧਾਇਕ ਸਾਬਕਾ ਸਿੱਖਿਆ ਮੰਤਰੀ ਨੇ, ਹਾਈ ਕਮਾਨ ਦੇ ਨਾਲ ਨਜ਼ਦੀਕੀਆਂ, ਪੰਜਾਬ ਦੇ ਮੁੱਦਿਆਂ ਦੇ ਉੱਤੇ ਪਕੜ, ਪੰਜਾਬ ਨੂੰ ਸਮਝਣ ਦੀ ਬਾਕੀਆਂ ਦੇ ਮੁਕਾਬਲੇ ਬਿਹਤਰ ਸ਼ਕਤੀ ਤੇ ਆਪਣੀ ਗੱਲ ਰੱਖਣ ਦੀ ਤੇ ਆਪਣੀ ਗੱਲ ਠੋਕ ਕੇ ਰੱਖਣ ਦੀ ਵੀ ਜਿਹੜੀ ਕਲਾ ਉਹਨਾਂ ਦੇ ਅੰਦਰ ਹੈ, ਕਿਉਂਕਿ ਉਹ ਲੀਡ ਕਰਨ ਦੀ ਜਿਹੜੀ ਉਹਨਾਂ ਦੇ ਵਿੱਚ ਅਗਵਾਈ ਕਰਨ ਦੀ ਕੁਸ਼ਲਤਾ ਵੀ ਹੈਗੀ ਹੈ। ਉਹ ਭਾਰਤੀ ਹਾਕੀ ਟੀਮ ਦੇ ਕਪਤਾਨ ਵੀ ਰਹੇ, ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਕਈ ਮਹਿਕਮਿਆਂ ਦੇ ਵਿੱਚ ਵੱਡੇ ਅਫਸਰ ਵੀ ਰਹੇ। ਤਾਂ ਇਹ ਜਿਹੜਾ ਉਹਨਾਂ ਦਾ ਪੱਖ ਹੈ। ਤੇ ਮਾਝੇ ਦੇ ਵਿੱਚੋਂ ਸੁਖਜਿੰਦਰ ਰੰਧਾਵਾ ਦਾ ਨਾਂ ਕਾਫੀ ਅੱਗੇ ਚੱਲ ਰਿਹਾ। ਉਹਨਾਂ ਦੇ ਜੇ ਮਾਝੇ ਚੋਂ ਜੱਟ ਸਿੱਖ ਆਗੂਆਂ ਦੀ ਗੱਲ ਕਰੀਏ ਤਾਂ ਉਹ ਕਾਫੀ ਅੱਗੇ ਨੇ, ਰਾਣਾ ਗੁਰਜੀਤ ਦਾ ਨਾਂ ਵੀ ਚੱਲ ਰਿਹਾ। ਇਹ ਪੰਜ ਸੱਤ ਨਾਂ ਨੇ ਜਿਹੜੇ ਚੱਲ ਰਹੇ ਨੇਗੇ। ਖੈਰ, ਇਹਨਾਂ ਤੇ ਬਾਅਦ ਚ ਤੁਹਾਨੂੰ ਵਿਸਥਾਰਤ ਦੱਸਾਂਗੇ ਕਿ ਕੀ ਚੱਲ ਰਿਹਾ। ਪ੍ਰਤਾਪ ਸਿੰਘ ਬਾਜਵਾ ਇਸ ਮਾਮਲੇ 'ਚ ਐਂ ਫਸ ਗਏ ਕਿ ਉਮੀਦਵਾਰ ਵੀ ਉਹਨਾਂ ਦਾ ਸੀ, ਰਾਜਾ ਵੜਿੰਗ ਹੋਰਾਂ ਨਾਲ ਉਹਨਾਂ ਦੀ ਯਾਰੀ ਦੋਸਤੀ ਹੈ ਸਿਆਸੀ ਤੌਰ ਦੇ ਉੱਤੇ, ਤੇ ਰਾਜਾ ਵੜਿੰਗ ਕੁਝ ਹੋਰ ਕਹੀ ਗਏ, ਬਾਜਵੇ ਹੋਰੀਂ ਕੁਝ ਹੋਰ ਕਹੀ ਗਏ। ਹੁਣ ਅਖੀਰ ਤੇ ਤੁਹਾਨੂੰ ਉਹ ਜਿਹੜੀ ਮੇਨ ਖਬਰ ਹੈ ਇਸ ਸਭ ਕਾਸੇ ਦੇ ਵਿੱਚ, ਅੰਦਰੂਨੀ ਕਲੇਸ਼ ਤਾਂ ਇਸ ਤੋਂ ਬਾਅਦ ਹਜੇ ਹੋਰ ਪਰਤਾਂ ਖੁੱਲਣਗੀਆਂ, ਤਾਂ ਬਹੁਤ ਛੋਟੀ ਜਿਹੀ ਖਬਰ ਹੈ, ਕਈ ਚੀਜ਼ਾਂ ਹੋਰ ਜਿਹੜੀਆਂ ਨੇ ਉਹ ਆਉਣ ਵਾਲੀਆਂ ਨੇਗੀਆਂ, ਉਹ ਵੀ ਤੁਹਾਨੂੰ ਦੱਸਾਂਗੇ। ਪਰ ਸਵਾਲ ਇਹ ਹੈ ਕਿ ਸੁਖਜਿੰਦਰ ਰੰਧਾਵਾ ਕੀ ਚੋਣ ਲੜਨੀ ਚਾਹੁੰਦੇ ਸੀ, ਜਿੱਥੋਂ ਕਲੇਸ਼ ਵੱਧ ਆਇਆ ਅਸਲ 'ਚ।
ਕਰਨਵੀਰ ਬੁਰਜ ਬਿਨਾਂ ਸ਼ੱਕ ਇੱਕ ਨਰਮ ਸੁਭਾਅ, ਮੈਂ ਜਿੰਨਾ ਕੁ ਉਹਨਾਂ ਨੂੰ ਮਿਲ ਕੇ ਦੇਖਿਆ ਠੀਕ ਹੈ, ਉਹ ਨਰਮ ਸੁਭਾਅ ਦੇ ਨੇ, ਉਹ ਵਿਚਾਰੇ ਭੋਲੇ ਤਾਂ ਨਹੀਂ ਕਹਿ ਸਕਦੇ ਵੀ, ਪਰ ਉਹ ਠਰਮੇ ਜਿਹੇ ਵਾਲੇ ਵਿਅਕਤੀ ਲੱਗੇ ਮੈਨੂੰ ਦੇਖਣ ਤੋਂ। ਤੇ ਉਹ ਪੈਸੇ ਦੇ ਮਾਮਲੇ ਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਕਿ ਜਿੰਨੇ ਉਮੀਦਵਾਰ ਲੜ ਰਹੇ ਸੀ ਉਹਨਾਂ ਦੇ ਵਿੱਚੋਂ ਮੈਨੂੰ ਲੱਗਦਾ ਕਿ ਸਭ ਤੋਂ ਮੋਟੀ ਅਸਾਮੀ ਸੀਗੇ। ਕਰਨਵੀਰ ਬੁਰਜ ਪ੍ਰਤਾਪ ਸਿੰਘ ਬਾਜਵਾ ਦੀ ਪਸੰਦ ਸੀ, ਉਹ ਟਿਕਟ ਲੈ ਕੇ ਆਏ। ਹਾਲਾਂਕਿ ਅੰਦਰ ਖਾਤੇ ਕਾਂਗਰਸ ਦੇ ਅੰਦਰ ਵੀ ਤੇ ਬਾਹਰ ਵੀ ਇਹ ਇਲਜ਼ਾਮ ਲੱਗਦੇ ਰਹੇ ਕਿ ਉਹ ਪੈਸੇ ਦੇ ਕੇ ਲੈ ਕੇ ਆਏ ਆ ਟਿਕਟ, ਪੈਸੇ ਦੇ ਕੇ ਟਿਕਟ ਲਈ ਹੈ। ਕਾਂਗਰਸ ਹਾਈਕਮਾਨ ਨੇ ਇਸ ਨੂੰ ਫੀਲ ਕੀਤਾ ਕਿ ਇਹ ਪੰਜਾਬ ਦੇ ਅਗਲੇ ਚੋਣ ਇਤਿਹਾਸ ਦੇ ਲਈ ਇੱਕ 2027 ਦੇ ਲਈ ਇੱਕ ਫੈਸਲਾਕੁਨ ਚੋਣ ਹੋ ਸਕਦੀ ਹੈ, ਤਾਂ ਉਹਨਾਂ ਨੇ ਕਿਹਾ ਕਿ ਕੈਂਡੀਡੇਟ ਬਦਲ ਦਿੱਤਾ ਜਾਵੇ ਤੇ ਗੁਰਜੀਤ ਔਜਲਾ ਨੂੰ ਅਪਰੋਚ ਕੀਤੀ ਗਈ। ਗੁਰਜੀਤ ਔਜਲਾ ਪਹਿਲਾਂ ਨਾ ਨੁੱਕਰ ਕੀਤੀ, ਫਿਰ ਗੁਰਜੀਤ ਔਜਲਾ ਮੰਨ ਗਏ, ਪਰ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਅੜ ਗਏ ਕਿ ਨਹੀਂ, ਸਾਡਾ ਕੈਂਡੀਡੇਟ ਇੱਦਾਂ ਫਲਾਨਾ ਧਮਕਾਨਾ ਤਕੜਾ ਇਹ। ਤੇ ਸੁਖਜਿੰਦਰ ਰੰਧਾਵਾ ਨੇ ਪ੍ਰਤਾਪ ਬਾਜਵਾ ਤੇ ਜਿਹੜਾ ਵੜਿੰਗ ਦਾ ਵਿਰੋਧ ਕੀਤਾ, ਤੇ ਉਹ ਵਿਰੋਧ ਇਸ ਕਰਕੇ ਕੀਤਾ ਕਿ ਇਹ ਮਾਝੇ ਦੀ ਪੂਰੀ ਚੋਣ, ਪੂਰੇ ਚੋਣ ਸਮੀਕਰਨਾਂ ਨੂੰ ਹੁਲਾਰਾ ਦੇਣ ਵਾਲੀ ਚੋਣ ਹੈ ਤੇ ਮਾਝੇ ਦੀ ਚੋਣ ਦੇ ਵਜੋਂ ਇਸ ਨੂੰ ਦੇਖਿਆ ਜਾਵੇ, ਮਾਝੇ ਲਈ ਬੜੀ ਅਹਿਮ ਚੋਣ ਹੈ। ਉਹਨਾਂ ਨੇ ਕਿਹਾ ਕਿ ਜੇ ਕੋਈ ਹੋਰ ਨਹੀਂ ਲੜਦਾ ਤਾਂ ਮੈਂ ਸੁਖਜਿੰਦਰ ਰੰਧਾਵਾ ਲੜਨ ਦੇ ਲਈ ਤਿਆਰ ਹਾਂ। ਯਾਨੀ ਕਿ ਸੁਖਜਿੰਦਰ ਰੰਧਾਵਾ ਨੇ ਚੋਣ ਲੜਨ ਦੀ ਪੇਸ਼ਕਸ਼ ਕੀਤੀ, ਪਰ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਦੇ ਅੱਗੇ ਕਿਸੇ ਦੀ ਨਹੀਂ ਚੱਲੀ ਤੇ ਨਤੀਜਾ ਤੁਹਾਡੇ ਸਾਹਮਣੇ ਆ। ਜ਼ਮਾਨਤ ਜ਼ਬਤ ਹੋਈ, ਮੈਨੂੰ ਨਹੀਂ ਸੀ ਲੱਗਦਾ ਕਿ ਜ਼ਮਾਨਤ ਜ਼ਬਤ ਹੋਊਗੀ। ਮੈਂ ਜਿੰਨਾ ਕੁ ਦੇਖਿਆ ਕਿ ਕਾਂਗਰਸ ਉਸ ਸਮੇਂ ਤੱਕ ਠੀਕ ਕਰਦੀ ਰਹੀ, ਪਰ ਬਾਅਦ ਚ ਜਾ ਕੇ ਜਿਵੇਂ ਕਾਂਗਰਸ ਨੇ ਸਰੈਂਡਰ ਕੀਤਾ, ਤਰਲੋਚਨ ਸਿੰਘ ਸੋਹਣ ਦੀ ਮੌਤ ਹੋ ਜਾਣਾ ਤੇ ਉਸ ਤੋਂ ਬਾਅਦ ਆਖਰੀ ਦਿਨ ਕੋਈ ਰੈਲੀ ਨਾ ਹੋਣੀ, ਕੋਈ ਰੋਡ ਸ਼ੋਅ ਨਾ ਹੋਣਾ, ਚਲੋ ਉਹ ਇੱਕ ਅਲੱਗਾ ਗੱਲ ਹੈ। ਪਰ ਸਵਾਲ ਇਹ ਹੈ ਕਿ ਇਸ ਸਭ ਦੇ ਕਾਸੇ ਦੇ ਲਈ ਜ਼ਿੰਮੇਵਾਰ ਵਿਅਕਤੀਆਂ ਦੇ ਤੌਰ ਦੇ ਉੱਤੇ ਕਾਂਗਰਸ ਦੇ ਵਿੱਚ ਸਿਰਫ ਦੋ ਬੰਦੇ ਦੇਖੇ ਜਾ ਰਹੇ, ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ। ਨੈਤਿਕ ਤੌਰ ਤੇ ਇੱਕ ਚੋਣ ਤੋਂ ਬਾਅਦ ਕੋਈ ਅਸਤੀਫੇ ਦੇਣ ਵਾਲੀ ਗੱਲ ਤਾਂ ਨਹੀਂ ਆਉਂਦੀ, ਪਰ ਦਬਾਅ ਇੰਨਾ ਜ਼ਿਆਦਾ ਬਣਦਾ ਜਾ ਰਿਹਾ ਥੱਲੇ। ਹਾਂ, ਥੱਲੇ ਆਮ ਵਰਕਰ ਇਸ ਗੱਲ ਨੂੰ ਲੈ ਕੇ ਚਿੰਤਤ ਨੇ ਕਿ ਅਸੀਂ ਤਾਂ 27 ਦੇ ਸੁਪਨੇ ਦੇਖੀ ਬੈਠੇ ਆ, ਤਾਂ ਹੁਣੀ ਗੋਡੇ ਲਾਈ ਜਾਂਦੇ ਆ। ਤਾਂ ਇਸ ਕਰਕੇ ਕਾਂਗਰਸ ਹਾਈਕਮਾਨ ਵੀ ਕੋਈ ਸਖਤ ਫੈਸਲਾ ਲੈ ਸਕਦੀ ਹੈ। ਰਾਜਾ ਵੜਿੰਗ ਦੇ ਬਦਲੇ ਜਾਣ ਦੀਆਂ ਚਰਚਾਵਾਂ ਤੇ ਸੰਭਾਵਨਾਵਾਂ ਕਾਫੀ ਜ਼ਿਆਦਾ ਨੇ, ਇਹ ਕਾਂਗਰਸ ਦੇ ਸੋਰਸ ਕਈ ਵਾਰ ਗੱਲ ਕਹਿ ਚੁੱਕੇ ਆ। ਤੇ ਬਾਕੀ ਜਿਹੜੇ ਨਾਂ ਚੱਲ ਰਹੇ ਆ ਉਹ ਤੁਹਾਨੂੰ ਦੱਸ ਹੀ ਦਿੱਤੇ ਆ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦੇਣਾ।